ਹਾਂਜੀ, ਕਿਵੇਂ ਆ ਮਿੱਤਰੋ? ਆਜੋ ਬਣਾਈਏ ਅੱਜ ਆਪਾਂ ਪੁਦੀਨੇ ਦੀ ਚਟਣੀ। ਆਹ ਲੈ ਲਿਆ ਪੁਦੀਨਾ, ਨਾਲ ਧਨੀਆ, ਨਾਲ ਪਿਆਜ਼, ਚਿੱਬੜ ਤੇ ਟਮਾਟਰ, ਲਸਣ, ਅੰਬ, ਖੱਟਾ ਅੰਬ ਤੇ ਮਿਰਚਾਂ ਹਰੀਆਂ ਤੇ ਕੂੰਡੀ ਘੋਟਣੇ ਨਾਲ ਦੇਸੀ ਸਟਾਈਲ ਵਾਲੀ ਚਟਣੀ ਆ। ਆਜੋ ਦੇਖੋ ਤੇ ਬਣਾਓ ਤੁਸੀਂ ਵੀ ਰੈਸਪੀ ਆਪਣੇ ਵਾਲੀ। ਐਨ ਪਿਓਰ ਪੰਜਾਬੀ 'ਚ ਰੈਸਪੀ ਆ ਤੇ ਐਨ ਪਿਓਰ ਪੰਜਾਬੀਆਂ ਵਾਲੀ ਰੈਸਪੀ ਆ। ਚੱਕੋ ਵੀ, ਪਾਤੇ ਆਪਾਂ ਪਿਆਜ਼। ਪਹਿਲਾਂ ਪਿਆਜ਼ਾਂ ਨੂੰ ਕੁੱਟ ਲੈਣਾ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਕੁੱਟ ਕੇ ਨਾ ਸਾਈਡ 'ਤੇ ਕਰ ਦੇਣਾ। ਉਦੋਂ ਬਾਅਦ ਪਾਉਣਾ ਆਪਾਂ ਪੁਦੀਨਾ। ਪੁਦੀਨਾ ਪਾ ਕੇ ਪੁਦੀਨੇ ਨਾਲ ਪਾਉਣਾ ਵਾ ਧਨੀਆ। ਠੀਕ ਆ ਮਿੱਤਰੋ, ਪੁਦੀਨਾ ਕੁੱਟ ਕੇ, ਚੰਗੀ ਤਰ੍ਹਾਂ ਕੁੱਟ ਕੇ ਪੁਦੀਨਾ ਤੇ ਨਾਲ ਹੀ ਉਹਦੇ ਪਾ ਦਿਓ ਧਨੀਆ। ਧਨੀਆ ਆਪਾਂ ਪਾ ਕੇ ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਗੜ ਲੈਣਾ। ਠੀਕ ਆ, ਜਦੋਂ ਦੋਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਇਹਨਾਂ ਦਾ ਪੂਰਾ ਕਚੂੰਬਰ ਨਿਕਲ ਗਿਆ ਨਾ, ਪਹਿਲਾਂ ਥੋੜ੍ਹਾ ਜਿਹਾ ਵਿੱਚ ਆ ਦੇਖੋ ਨੂਣ ਪਾ ਲਓ, ਥੋੜ੍ਹਾ ਜਿਹਾ ਪਾ ਲਓ, ਅੱਧਾ ਕੁ ਚਮਚਾ, ਉਹਦੇ ਨਾਲ ਨਾ ਇਹ ਚੰਗੀ ਤਰ੍ਹਾਂ ਕੁੱਟਿਆ ਜਾਊਗਾ ਸਮਾਨ। ਫਿਰ ਪਿਆਜ਼ ਵਿੱਚ ਪਾ ਕੇ ਇਹਨਾਂ ਨੂੰ ਕੁੱਟ ਲਓ ਤਿੰਨੇ ਚੀਜ਼ਾਂ ਨੂੰ ਐਨ ਚੰਗੀ ਤਰ੍ਹਾਂ। ਪਿਆਜ਼, ਪੁਦੀਨਾ ਅਤੇ ਧਨੀਆ ਜਦੋਂ ਰਲ ਕੇ ਇਕੱਠੇ ਕੁੱਟ ਲਏ, ਉਦੋਂ ਬਾਅਦ ਫਿਰ ਆਪਾਂ ਇਹ 'ਚ ਪਾਉਣਾ ਵਾ ਅੰਬ। ਖੱਟੀ ਅੰਬੀ ਪਾਤੀ ਵਿੱਚ ਇੱਕ ਕੱਟ ਕੇ ਅਤੇ ਨਾਲ ਹੀ ਪਾਤੇ ਆਪਾਂ ਚਿੱਬੜ ਕੱਟ ਕੇ, ਦੋਨੇ ਚਿੱਬੜ ਆਪਾਂ ਸਿੱਟਤੇ ਵਿੱਚ ਅਤੇ ਨਾਲ ਹੀ ਪਾਤੇ ਆਪਾਂ ਭੁੰਨੇ ਹੋਏ ਟਮਾਟਰ। ਟਮਾਟਰ ਨੂੰ ਗੈਸ 'ਤੇ ਜਾਂ ਚੁੱਲ੍ਹੇ 'ਤੇ ਭੁੰਨ ਕੇ ਅਤੇ ਨਾਲ ਹੀ ਆਪਾਂ ਪਾਤਾ ਲਸਣ। ਲਓ ਜੀ, ਆਹ ਹੁਣ ਸਿੱਟਤੀਆਂ ਆਪਾਂ ਮਿਰਚਾਂ। ਅਤੇ ਟਾਈਮ ਤਾਂ ਲੱਗਦਾ ਜਾਣੀ ਘੰਟਾ, ਅੱਧਾ ਪੌਣਾ ਘੰਟਾ। ਅਤੇ ਜਾਣੀ ਨਿੰਬੂ ਨਿਚੋੜ ਦਿਓ ਉੱਤੇ। ਜਦੋਂ ਆਪਾਂ ਸਾਰਾ ਕੁਛ ਕੁੱਟਿਆ ਗਿਆ ਚੰਗੀ ਤਰ੍ਹਾਂ, ਉਦੋਂ ਬਾਅਦ ਨਿੰਬੂ ਨਿਚੋੜ ਕੇ ਵੀ ਫਿਰ ਇਹਨੂੰ ਕੁੱਟਣਾ, ਜਾਣੀ ਕਿ ਪੂਰਾ ਐਨ ਕਚੂੰਬਰ ਕੱਢਣਾ ਚਟਣੀ ਦਾ, ਫੇਰ ਚਟਣੀ ਦਾ ਸਵਾਦ ਬਣਦਾ ਵਾ। ਆਹ ਲਓ ਦੇਖੋ, ਕੂੰਡੀ 'ਚ ਆਪਾਂ ਇਹਦਾ ਐਂ ਆ ਵੀ ਥੋੜ੍ਹੀ ਜਿਹੀ ਬੰਦੇ ਨੂੰ ਮਿਹਨਤ ਕਰਨੀ ਪੈਂਦੀ ਆ। ਦੇਖੋ ਚਟਣੀ, ਦੱਸੋ ਕਮੈਂਟ ਕਰਕੇ ਤੇ ਸ਼ੇਅਰ ਕਰਕੇ ਵੀ ਕਿਵੇਂ ਲੱਗੀ ਚਟਣੀ। ਧੰਨਵਾਦ ਜੀ।